ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਇਹ ਦੱਸਣਾ ਜੀ ਕਿ ਓਲਾ ਦੇ ਵਿੱਚ ਜਿੱਦਾਂ ਤੁਸੀਂ ਕੈਬ ਬੁੱਕ ਕਰਨੀ ਹੈ, ਉਹ ਕਿੱਦਾਂ ਕਰੋਗੇ। ਇੱਕ ਐਪ ਇੰਸਟਾਲ ਕਿੱਦਾਂ ਕਰਨੀ ਹੈ, ਉਹਦੀ ਵੀਡੀਓ ਅਲੱਗ ਬਣਾਈ ਹੋਈ ਹੈ। ਮਤਲਬ ਤੁਸੀਂ ਪਲੇ ਸਟੋਰ 'ਚ ਜਾਣਾ, ਸਭ ਤੋਂ ਪਹਿਲਾਂ ਤੁਹਾਨੂੰ ਥੋੜ੍ਹਾ ਜਿਹਾ ਦੱਸ ਹੀ ਦਿੰਦਾ। ਪਲੇ ਸਟੋਰ 'ਚੋਂ ਤੁਸੀਂ ਜਾ ਕੇ ਪਹਿਲਾਂ ਪਲੇ ਸਟੋਰ ਓਪਨ ਕਰੋਗੇ, ਇਹਦੇ ਅੰਦਰ ਤੁਸੀਂ ਇੱਥੇ ਓਲਾ ਸਰਚ ਕਰੋਗੇ। ਉੱਤੇ ਇੱਥੇ ਤੁਸੀਂ ਸਰਚ ਕਰੋਗੇ ਓਲਾ, ਅੱਜ ਦਾ ਲਿਖਿਆ ਹੋਇਆ ਓਲਾ। ਉਹ ਤੋਂ ਬਾਅਦ ਤੁਸੀਂ ਇੱਥੇ ਇੰਸਟਾਲ ਦਾ ਬਟਨ ਆਏਗਾ ਨਾਲ ਹੀ, ਤੁਸੀਂ ਉਹਨੂੰ ਇੰਸਟਾਲ ਕਰ ਲੈਣਾ। ਇੰਸਟਾਲ ਤੋਂ ਬਾਅਦ ਓਪਨ ਦਾ ਬਟਨ ਆ ਜਾਏਗਾ, ਤੁਸੀਂ ਓਪਨ ਕਰਕੇ ਆਪਣਾ ਰਜਿਸਟਰ ਕਰ ਲਓਗੇ ਮੋਬਾਈਲ ਨੰਬਰ। ਉਹ ਤੋਂ ਬਾਅਦ ਇਹ ਸਾਰਾ ਜਿਹੜਾ ਐਪ ਹੈਗੀ ਹੈ ਖੁੱਲ੍ਹਣੀ ਸ਼ੁਰੂ ਹੋ ਜਾਏਗੀ। ਹੁਣ ਇਸ ਐਪ ਦੇ ਅੰਦਰ ਤੁਸੀਂ ਦੇਖੋ, ਇਹਦੇ ਅੰਦਰ ਸਾਰਾ ਕੁਝ ਆ ਰਿਹਾ ਇੱਥੇ। ਜਿੱਦਾਂ ਕਿ ਪਹਿਲਾ ਆਪਸ਼ਨ ਹੈਗਾ ਡੇਲੀ, ਉਹ ਤੋਂ ਬਾਅਦ ਹੈਗਾ ਆਊਟ ਸਟੇਸ਼ਨ। ਮੰਨ ਲਓ ਤੁਸੀਂ ਕਿਸੇ ਦੂਜੀ ਸ਼ਹਿਰ 'ਚ ਜਾਣਾ, ਇੱਕ ਸ਼ਹਿਰ ਤੋਂ ਲੁਧਿਆਣੇ ਜਾਣਾ ਤੁਸੀਂ, ਦਿੱਲੀ ਜਾਣਾ, ਅੰਬਾਲੇ ਜਾਣਾ, ਉਹ ਫਿਰ ਇਸ ਸੈਕਸ਼ਨ 'ਚ ਬੁੱਕ ਹੋਏਗਾ। ਜੇ ਤੁਸੀਂ ਰੈਂਟ 'ਤੇ ਲੈਣੀ ਗੱਡੀ, ਮੰਨ ਲਓ ਇੱਕ ਘੰਟੇ ਲਈ ਬੁੱਕ ਕਰਨੀ ਹੈ, ਦੋ ਘੰਟੇ ਲਈ ਬੁੱਕ ਕਰਨੀ ਹੈ ਗੱਡੀ, ਤਿੰਨ ਘੰਟੇ, ਚਾਰ, ਤੀਹ ਕਿਲੋਮੀਟਰ ਦੀ ਲਿਮਿਟ, ਇੱਦਾਂ ਤੁਹਾਨੂੰ ਮਿਲੇਗਾ ਇਹਦੇ ਅੰਦਰ ਸਾਰਾ। ਅਤੇ ਹੁਣ ਜਿੱਦਾਂ ਤੁਸੀਂ ਨੋਰਮਲ ਰੈਗੂਲਰ ਯੂਜ਼ ਕਰਨਾ ਡੇਲੀ ਲਈ, ਸਭ ਤੋਂ ਪਹਿਲਾਂ ਤੁਸੀਂ ਇੱਥੇ ਤੁਹਾਡਾ ਹੁਣ ਇਹ ਜਿੱਥੇ ਤੁਸੀਂ ਕਰੰਟਲੀ ਹੈਗੇ ਹੋ, ਇਹਨੇ ਮੈਪ 'ਤੇ ਦਿਖਾਇਆ ਕਿ ਤੁਸੀਂ ਕਿੱਥੇ ਖੜ੍ਹੇ ਹੋ। ਉਹ ਤੋਂ ਬਾਅਦ ਤੁਸੀਂ ਕੀ ਕਰਨਾ, ਮੰਨ ਲਓ ਜਿੱਥੋਂ ਬੁੱਕ ਕਰਨੀ ਹੈ ਤੁਸੀਂ ਆਪਣੀ, ਪਹਿਲਾਂ ਤਾਂ ਮੰਨ ਲਓ ਸੈਕਟਰ ਸਤਾਰਾਂ ਤੋਂ ਜਾਣਾ ਤੁਸੀਂ, ਇੱਥੇ ਤੁਸੀਂ ਪਾਓਗੇ ਸੈਕਟਰ ਸਤਾਰਾਂ, ਇਹਨੂੰ ਕੱਟ ਦੋਗੇ ਕ੍ਰੋਸ ਦਬਾ ਕੇ, ਇੱਥੇ ਤੁਸੀਂ ਭਰੋਗੇ ਸੈਕਟਰ ਸਤਾਰਾਂ। ਆ ਗਿਆ ਜਿੱਦਾਂ ਸੈਕਟਰ ਸੈਵਨਟੀਨ ਬੱਸ ਸਟੈਂਡ, ਇਹਨੂੰ ਮੈਂ ਸਿਲੈਕਟ ਕਰ ਲਾਂਗਾ। ਉਹ ਤੋਂ ਬਾਅਦ ਇਹ ਮੈਨੂੰ ਨੀਚੇ ਜਿਹੜਾ ਹੈਗਾ ਮੈਂ ਡੈਸਟੀਨੇਸ਼ਨ ਉੱਤੇ ਹੈਗਾ ਜਿਹੜਾ ਸਟਾਰਟ ਪੁਆਇੰਟ ਇੱਥੇ ਭਰਨਾ। ਹੁਣ ਦੇਖੋ ਇਹਨੇ ਗੱਡੀ ਵੀ ਦਿਖਾਤੀ ਕਿ ਇੱਕ ਗੱਡੀ ਖੜ੍ਹੀ ਹੈ ਉਹਦੇ ਕੋਲ। ਉਹ ਤੋਂ ਬਾਅਦ ਤੁਸੀਂ ਇੱਥੇ ਡੈਸਟੀਨੇਸ਼ਨ ਸਿਲੈਕਟ ਕਰੋਗੇ। ਮੰਨ ਲਓ ਤੁਸੀਂ ਨਿਊ ਚੰਡੀਗੜ੍ਹ ਜਾਣਾ ਆ, ਮੰਨ ਲਓ ਤੁਸੀਂ ਚਲੋ ਨਿਊ ਓ ਪੀ ਡੀ ਪੀ ਜੀ ਆਈ ਜਾਣਾ, ਉਹ ਤੁਸੀਂ ਜੋ ਵੀ ਜਾਣਾ ਉੱਥੇ ਭਰੋਗੇ, ਆ ਜਾਏਗਾ, ਉਹਨੂੰ ਤੁਸੀਂ ਸਿਲੈਕਟ ਕਰ ਦੋਗੇ। ਉਹ ਤੋਂ ਬਾਅਦ ਇਹ ਤੁਹਾਨੂੰ ਦਿਖਾ ਦੇਗਾ, ਇਸ ਤਰੀਕੇ ਨਾਲ ਦਿਖਾਏਗਾ ਤੁਹਾਨੂੰ। ਪਹਿਲੇ ਦਿਖਾ ਰਿਹਾ ਸਤਾਰਾਂ ਤੋਂ ਜਾਣਾ, ਓਲਡ ਪੀ ਜੀ ਆਈ ਜਾਣਾ। ਉਹ ਤੋਂ ਬਾਅਦ ਰਿਕਮੈਂਡਡ ਪਹਿਲਾ ਆਪਸ਼ਨ ਹੈਗਾ ਬੁੱਕ ਐਨੀ, ਵੀ ਕੋਈ ਵੀ ਕੈਬ ਬੁੱਕ ਕਰ ਦਿਓ, ਛੋਟੀ ਵੱਡੀ ਗੱਡੀ ਕੋਈ ਵੀ ਹੋਵੇ। ਅਤੇ ਇਹਨੇ ਰੇਂਜ ਦਿਖਾਤੀ ਤੁਹਾਨੂੰ ਕਿ ਇੱਥੋਂ ਇੱਥੇ ਜਾਣ ਲਈ ਤੁਹਾਨੂੰ ਸੌ ਰੁਪਏ, ਇੱਕ ਸੌ ਛੇ ਰੁਪਏ ਤੋਂ ਲੈ ਕੇ ਇੱਕ ਸੌ ਸਤਾਈ ਰੁਪਏ ਤੱਕ ਦਾ ਲੱਗ ਸਕਦਾ। ਅਤੇ ਹੋਰ ਇਸ 'ਚ ਆਪਸ਼ਨ ਹੁੰਦੇ ਆ, ਪਾਰਸਲ ਭੇਜਣਾ ਤੁਸੀਂ ਕੋਈ ਜਾਂ ਬਾਈਕ ਮੰਗਵਾਉਣਾ, ਬਾਈਕ ਦੇਖੋ ਤੀਹ ਰੁਪਏ 'ਚ ਚਲੇ ਜਾਏਗਾ। ਉਹ ਤੋਂ ਬਾਅਦ ਮੋਰ ਅਵੇਲੇਬਲ ਰਾਈਡ ਦੱਸ ਰਿਹਾ। ਮਿੰਨੀ ਗੱਡੀ ਤੁਸੀਂ ਬੁੱਕ ਕਰੋਗੇ ਇੱਕ ਸੌ ਛੇ ਰੁਪਏ ਦੀ ਹੈ। ਪ੍ਰਾਈਮ ਸੈਡੈਨ ਜਿਹੜੀ 'ਚ ਡਿੱਗੀ ਹੁੰਦੀ ਪਿੱਛੇ ਨੂੰ ਨਿਕਲੀ ਹੋਈ ਲੰਬੀ ਗੱਡੀ, ਉਹ ਇੱਕ ਸੌ ਸਤਾਈ ਰੁਪਏ ਦੀ ਹੈ। ਜਾਂ ਤੁਸੀਂ ਆਟੋ ਮੰਗਵਾਉਣਾ, ਆਟੋ ਜਿਹੜਾ ਹੈਗਾ ਸੱਤਰ ਤੋਂ ਲੈ ਕੇ ਚੁਹੱਤਰ ਰੁਪਏ ਲਏਗਾ। ਇਹ ਅਲੱਗ ਹੁੰਦੇ, ਤੁਸੀਂ ਆਰਲੀ ਬੁੱਕ ਕਰਨਾ ਰੈਂਟਲ ਜਾਂ ਫਿਰ ਪ੍ਰਾਈਮ ਐਸ you we book ਕਰਨੀ ਹੈ, ਉਹ ਅਲੱਗ ਹੁੰਦਾ। ਅਤੇ ਹੁਣ ਮੰਨ ਲਓ ਤੁਸੀਂ ਇਹਦੇ ਉੱਤੇ ਓਕੇ ਕਰੋਗੇ, ਇੱਥੇ ਫਿਰ ਤੁਹਾਡਾ ਸੈਟਅਪ ਨਹੀਂ ਹੋਇਆ ਹੋਇਆ, ਜਿੱਦਾਂ ਪੇਮੈਂਟ ਆਪਸ਼ਨ ਤੁਹਾਨੂੰ ਸੈਟਅਪ ਕਰਨਾ ਪਏਗਾ ਕਿ ਤੁਸੀਂ ਕਿੱਦਾਂ ਪੇ ਕਰੋਗੇ। ਇੱਥੋਂ ਸਿਲੈਕਟ ਕਰਕੇ ਜਿੱਦਾਂ ਤੁਸੀਂ ਕੈਸ਼ 'ਤੇ ਰੱਖਣਾ ਤਾਂ ਕੈਸ਼ 'ਤੇ ਰੱਖ ਸਕਦੇ ਹੋ। ਜੇ ਓਲਾ ਮਨੀ ਨਾਲ ਪੇ ਕਰਨਾ ਹੈ ਜਾਂ ਤੁਸੀਂ ਪੇਮੈਂਟ ਪੇ ਫੋਨਪੇ ਵਾਲਟ 'ਚੋਂ ਕਰਨਾ ਹੈ, ਐਮਾਜ਼ਨ ਪੇ 'ਚੋਂ ਕਰਨਾ ਹੈ, ਜਾਂ ਫਿਰ ਤੁਸੀਂ ਪੇਟੀਐਮ 'ਚੋਂ ਪੇ ਕਰਨਾ, ਉਹ ਤੁਸੀਂ ਸਿਲੈਕਟ ਕਰ ਸਕਦੇ ਹੋ ਕਿਸ ਤਰੀਕੇ ਨਾਲ ਤੁਸੀਂ ਪੇ ਕਰੋਗੇ। ਕੋਈ ਕ੍ਰੈਡਿਟ ਕਿ ਡੈਬਿਟ ਕਾਰਡ 'ਚੋਂ ਬੁੱਕ ਕਰਨਾ ਤੁਸੀਂ, ਜਾਂ ਫਿਰ ਕੋਈ U P I account add ਕਰਨਾ ਤੁਸੀਂ, ਉਹ ਤੁਸੀਂ ਕਰ ਸਕਦੇ ਹੋ। ਜਾਂ ਕੋਈ ਕੂਪਨ ਅਪਲਾਈ ਕਰਨਾ, ਉਹ ਇੱਥੋਂ ਕਰ ਸਕਦੇ ਹੋ, ਤੁਹਾਡੇ ਕੋਲ ਅਗਰ ਕੋਈ ਡਿਸਕਾਊਂਟ ਕੂਪਨ ਹੈਗਾ।
ਤੇ ਇਸ ਤਰੀਕੇ ਨਾਲ ਮੰਨ ਲਓ ਤੁਸੀਂ, ਆਪਾਂ ਫਿਲਹਾਲ ਕੈਸ਼ ਕਰ ਦਿੰਦੇ ਹਾਂ ਇਹਨੂੰ ਸਿਲੈਕਟ ਤੇ ਕਨਫਰਮ ਕਰ ਦਿੰਦਾ ਮੈਂ ਇੱਥੇ। ਹੁਣ ਜਦੋਂ ਮੈਂ ਇੱਥੇ ਆਹ ਦੇਖੋ, ਇੱਥੇ ਨੇ ਇਹਨੂੰ ਮੈਂ ਜ਼ੂਮ ਇਨ ਇੱਦਾਂ ਕਰਕੇ ਦੇਖ ਸਕਦਾ। ਆਹ ਦੇਖੋ ਕਿੰਨੀਆਂ ਗੱਡੀਆਂ ਖੜ੍ਹੀਆਂ। ਇਹ ਮੈਨੂੰ ਬਲੈਕ ਰੂਟ ਦਿਖਾ ਰਿਹਾ ਕਿ ਆਹ ਲਾਲ ਰੰਗ ਦੀ ਇਹਨੇ ਡੋਟ ਦਿਖਾ ਦੀ ਕਿੱਥੇ ਡਰੋਪ ਕਰਨਾ। ਤੇ ਜਿੱਥੋਂ ਚੱਲਣਾ, ਦੇਖੋ ਗੱਡੀਆਂ ਦਿਖਾ ਇਹਨੇ ਐਪ ਨੇ ਦਿਖਾਈਆਂ ਹੋਈਆਂ ਹੈਗੀਆਂ ਇੱਥੇ ਕਿ ਕਿੱਥੇ ਕਿੱਥੇ ਗੱਡੀਆਂ ਖੜ੍ਹੀਆਂ, ਕਿੰਨੀਆਂ ਇੰਨੀਆਂ ਗੱਡੀਆਂ ਉੱਥੇ ਜਿੱਥੋਂ ਪਿਕਅਪ ਪੁਆਇੰਟ ਦੇ ਆਸ-ਪਾਸ ਖੜ੍ਹੀਆਂ ਹੋਈਆਂ ਅਵੇਲੇਬਲ। ਤੇ ਜੇ ਮੈਂ ਬੁੱਕ ਐਨੀ 'ਤੇ ਕਲਿੱਕ ਕਰ ਦਾਂਗਾ, ਹੁਣ ਇਹ ਮੈਨੂੰ ਦਿਖਾਏਗਾ ਕਿ ਹੈਲਥ ਪੈਕੇਜ ਕਿੱਦਾਂ ਹੈਗਾ, ਜੋ ਵੀ ਹੈਗਾ ਸਾਰਾ। ਇਹ ਇਹ ਮੈਨੂੰ ਚਾਹੀਦਾ ਨਹੀਂ, ਇਹਨੂੰ ਮੈਂ ਕਰ ਦਾਂਗਾ ਰਿਮਾਈਂਡ ਮੀ ਲੇਟਰ। ਹੁਣ ਇਹ ਇਹ ਦੇਖੋ ਕੈਂਸਲ, ਕਨੈਕਟ ਕੰਟੈਕਟ ਕਰਨਾ ਸ਼ੁਰੂ ਕਰਤਾ ਇਹਨੇ ਡਰਾਈਵਰਸ ਨੀਅਰ ਬਾਏ। ਤੇ ਹੁਣ ਮੈਂ ਵੈਸੇ ਡੈਮੋ ਕਰ ਰਿਹਾ ਸੀਗਾ, ਇਸ ਕਰਕੇ ਮੈਂ ਕੈਂਸਲ ਕਰ ਦਿੰਦਾ ਰਾਈਡ ਨੂੰ, ਕੈਂਸਲ ਰਿਕੁਐਸਟ। ਅਦਰਵਾਈਜ਼ ਉਹ ਬੁੱਕ ਹੋ ਜਾਣੀ ਸੀਗੀ ਕੈਬ ਤੇ ਬੰਦੇ ਨੇ ਉੱਥੇ ਕਾਲ ਕਰ ਦੇਣੀ ਸੀ ਆਪਾਂ ਨੂੰ। ਸੋ ਇਸ ਤਰੀਕੇ ਨਾਲ ਤੁਸੀਂ ਬੁੱਕ ਕਰ ਸਕਦੇ ਹੋ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਤੁਸੀਂ ਹੋਰ ਵੀ ਕੋਈ ਆਪਸ਼ਨ ਓਲਾ ਬਾਰੇ ਜਾਂ ਉਬਰ, ਹੋਰ ਵੀ ਐਪਸ ਹੁੰਦੀਆਂ, ਉਹਨਾਂ ਬਾਰੇ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਤੇ ਸ਼ੇਅਰ ਕਰੋ ਵੀਡੀਓ ਨੂੰ, ਜਿਹਨੂੰ ਕੋਈ ਕਿਸੇ ਨੂੰ ਨਹੀਂ ਪਤਾ ਕਿੱਦਾਂ ਰਾਈਡ ਬੁੱਕ ਕਰੀਦੀ ਹੈ, ਤੁਸੀਂ ਇਹ ਵੀਡੀਓ ਸ਼ੇਅਰ ਕਰ ਸਕਦੇ ਹੋ।